ਚੁੱਪ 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 ਚੁੱਪ।
ਮੇਰੀ ਗੱਲ ਸੁਣੋ।
ਓਏ ਓਏ ਓਏ, ਚੁੱਪ ਕਰ ਜੋ। ਉਹ police ਦੇ ਗਲ ਪਿਆ, ਓਏ police ਦੇ ਗਲ ਪਿਆ ਨਹੀਂ ਸਰਨਾ ਹੁੰਦਾ।
ਮਾਲਕ ਦਾ ਨਾਮ ਦੀ ਗੱਲ ਕਰੋ।
police ਦੇ ਗਲ ਪਿਆ ਨਹੀਂ ਸਰਨਾ। ਸੁਣ ਲੈ ਬਾਊ, ਉੱਥੇ ਬਹਿ ਜਾਓ।
ਨਿਤਨ ਜੀ, ਨਿਤਨ ਜੀ, ਮੇਰੀ ਸੁਣੋ ਗੱਲ।
ਦੇਖੋ, ਤੁਹਾਡਾ ਜਲੂਸ ਨਿਕਲ ਜਾਏਗਾ।
ਕਹੋ।
ਇਹਨੂੰ ਛੱਡ ਦੇ, ਇਹਨੂੰ ਇਹਨੂੰ ਛੱਡ ਦੇ।
ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਨ।
ਨੂੰ ਦਸ ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ।
ਭਾਜੀ, ਅਸੀਂ ਤੇ ਵੇਚਦੇ ਹੀ ਨਹੀਂ ਸਾਡੇ ਕੋਲ ਤਾਂ।
ਇਹ ਕੰਮ ਨਹੀਂ ਕਰਨਾ। ਨਵਾਂ ਪਾ ਲੈਣਾ। ਮੈਂ ਤੁਹਾਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਫਿਰ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਸੁਰਿੰਦਰ ਜੀ, ਮੇਰੀ ਇੱਕ ਬੇਨਤੀ ਸੁਣਦੇ ਹੋ ਤੁਸੀਂ? ਅਸੀਂ
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦੱਸ ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਵੇਚਦੇ ਹੀ ਨਹੀਂ ਹੈਗੇ ਤੇ ਤੁਸੀਂ ਕਦੋਂ ਆਂਦੇ ਵੇਚਦੇ ਵੀ ਆ?
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੈਂ ਗੱਲ ਸੁਣ ਲਾ, ਹੁਣ ਜ਼ਿਆਦੀਆਂ ਨਹੀਂ ਮੇਰੇ ਨਾਲ ਆ, ਚੁੱਪ ਕਰਕੇ ਤੁਰ ਪੈ।
ਮੇਰੀ ਉਮਰ ਵੱਡੀ, ਦੇਖੋ, ਮੇਰੀ ਉਮਰ ਵੱਡੀ ਹੈ ਨਾ, ਆਂਦਾ ਤੁਹਾਡੇ ਹੱਥ ਜੋੜੋ।
ਤੇਰੀ ਵੱਡੀ ਨਹੀਂ ਗੀ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਦੇਖੋ, ਅਸੀਂ ਲਾਗੇ ਨਹੀਂ ਆਉਂਦੇ ਦੁਕਾਨ।
ਹੱਥ ਚ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ ਆ। ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਗਏ ਹੋ।
ਮੈਂ ਭਾਜੀ, ਤੇਰੀ ਬੇਨਤੀ ਸੁਣਦੇ ਪਏ ਹਾਂ ਕਿ ਨਹੀਂ?
ਦੇਖੋ
ਮੈਂ ਭਾਜੀ, ਤੇ ਗਲਤੀ ਹੋ ਗਈ ਹੈ ਚਾਲ।
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋਲ ਕਾਦੀ? ਜਿਨ੍ਹਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ।
ਨਹੀਂ, ਹੁਣ ਨਾ ਐਸਾ ਕਰੋ ਤੁਸੀਂ। ਉਹ ਲੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਉਠਾ ਲਿਆ।
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਰਿਹਾ ਸੀ, ਮੈਨੂੰ ਸਵੇਰੇ ਕਹਿ ਰਿਹਾ ਸੀ, ਉਹ ਮੈਂ ਉਹਦੇ ਕੋਲੋਂ ਲਿਆ।
ਨਹੀਂ, ਮੈਂ ਬਾਹਰ ਨਹੀਂ ਆਉਣਾ, ਮੈਂ ਤਾਂ ਦੁਕਾਨ ਤੇ ਭਰਾ, ਮੈਂ ਤੇ ਨਹੀਂ ਵੇਚਣਾ। ਮੈਂ ਤੇ
ਉਹਨੂੰ ਕਿਦਾਂ ਕੁਝ ਨਿਗਾਹ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਲੋ- ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ।
ਅਸੀਂ ਆਪ ਹੀ ਸਕਦੇ ਹਾਂ ਭਾਜੀ, ਅਸੀਂ ਨਹੀਂ ਵੇਚਦੇ ਆ ਜੀ।
ਬਾਬਾ ਜੀ, ਮੈਨੂੰ ਪੰਦਰਾਂ ਦਿਨ ਤੁਹਾਡੇ ਤੇ ਨਿਗਾਹ ਰੱਖਿਆ, ਪੰਦਰਾਂ ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ ਪੰਦਰਾਂ ਦਿਨ ਤੁਸੀਂ।
ਭਗਤ ਜੀ, ਮੈਂ ਮੈਂ ਭਰਾ ਜੀ, ਮੈਂ ਤਾਂ ਅੰਦਰ ਤੋਲਾ ਨਹੀਂ ਵੇਚੀ, ਤੁਸੀਂ ਆਂਦੇ ਮੈਂ ਵੇਚੀ ਹੈ।
ਮੈਂ ਤੁਹਾਡੀ ਮੈਂ ਤੇਰੇ ਤੇਰਾ ਸਭ ਕੁਝ ਸਬੂਤ।
ਆ ਕਿਸੇ ਤੋਂ ਫੜ ਕੇ ਲਿਆਂਦੇ ਜੇ ਹੁਣ ਮੈਂ ਲਿਆਂਦੇ ਫੜ ਕੇ, ਮੈਂ ਇਹ ਨਾ ਲਵਾਂ ਨਹੀਂ।
ਕੋਈ ਗੱਲ ਕੋਈ ਗੱਲ
ਉਹ ਵੀ ਅਸੀਂ ਮੰਨ ਲਿਆ ਜੇ ਗਲਤੀ ਹੋ ਗਈ, ਪਰ ਉਹ ਗਾਂਹ ਚੱਲ ਗਏ ਤੇ ਮੈਂ ਹੁਣ ਕੀ ਕਰਾਂ?
ਪੈਸਿਆਂ ਦੀ ਫੋਟੋ। ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਮੈਨੂੰ ਵੀ ਕਿਹਦੇ ਕੋ ਗਏ ਨੇ। ਆ ਆ ਆ ਆ ਆ ਤੇ ਪੰਜਾਂ ਮਿੰਟਾਂ ਚ ਆ ਗਿਆ। ਮੈਨੂੰ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰ ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ।
ਇਹ ਅੰਦਰ
ਕਦੋਂ ਕਦੋਂ ਪੰਜ ਸੌ ਬਵੰਜਾ। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰ ਚਲ ਚਲ ਚਲ।
ਕਿਹਦੇ ਕੋਲ ਖੜੇ? ਕਿਹਦੇ ਕੋਲ ਖੜੇ ਆ? ਕਿਹਦੇ ਕੋਲ ਖੜੇ ਆ?
ਹੁਣ ਮੁੰਡੇ ਦੀ ਪਛਾਣ ਨਹੀਂ ਮੈਨੂੰ ਕਿਹੜਾ ਜੀ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਇਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕਰੋਗੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲੈਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।